ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਰਗਰ ਬਨ ਦੀ ਚਾਟ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਬਰਗਰ ਬਨ ਤੋਂ ਆਪਾਂ ਬਰਗਰ ਤਾਂ ਕਈ ਵਾਰ ਖਾਧਾ ਹੈ ਜੀ, ਪਰ ਅੱਜ ਆਪਾਂ ਇਸ ਦੀ ਚਾਟ ਬਣਾਵਾਂਗੇ। ਚਲੋ ਵੇਖ ਲੈਂਦੇ ਹਾਂ ਚਾਟ ਕਿਵੇਂ ਬਣਦੀ ਹੈ। ਇਹ ਚਾਟ ਬਣਾਉਣ ਦੇ ਲਈ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਲਿਆ ਹੈ। ਹਰੇ ਧਨੀਏ ਨੂੰ ਮੈਂ ਧੋ ਲਿਆ ਸੀ, ਇਸ ਦੇ ਮੋਟੇ ਡੰਡਲ ਵੱਖ ਕਰ ਦਿੱਤੇ ਸੀ। ਇੱਕ ਪਿਆਜ਼ ਲਵਾਂਗੇ ਮੀਡੀਅਮ ਸਾਈਜ਼ ਦਾ। ਇੱਕ ਹਰੀ ਮਿਰਚ ਲਵਾਂਗੇ, ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਹਰੀ ਮਿਰਚ ਲੈ ਲਵਾਂਗੇ। ਇੱਕ ਟਮਾਟਰ ਲਵਾਂਗੇ। ਮੈਂ ਇੱਥੇ ਥੋੜ੍ਹਾ ਜਿਹਾ ਖੀਰਾ ਲਿਆ ਹੈ। ਇੱਕ ਉਬਲਿਆ ਹੋਇਆ ਆਲੂ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਬਰਗਰ ਬਨ ਦੀ ਚਾਟ ਬਣੇਗੀ। ਉਸ ਦੇ ਲਈ ਉਬਲੇ ਹੋਏ ਆਲੂਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਚਾਟਾਂ ਤਾਂ ਜੀ ਤੁਸੀਂ ਕਈ ਖਾਧੀਆਂ ਹੋਣਗੀਆਂ। ਅਸੀਂ ਆਪਣੇ ਚੈਨਲ ਤੇ ਕਈ ਤਰੀਕੇ ਦੀਆਂ ਚਾਟਾਂ ਦੀ ਹੋਰ ਵੀਡੀਓ ਵੀ ਪਾਈ ਹੈ, ਪਰ ਇਹ ਚਾਟ ਥੋੜ੍ਹੀ ਡਿਫਰੈਂਟ ਟਾਈਪ ਦੀ ਹੈ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਨਵਰਾਤਰਿਆਂ ਦੇ ਖਾਣੇ, ਹਲਵੇ ਤੇ ਕਈ ਹੋਰ ਸਨੈਕਸ ਦੀ ਵੀਡੀਓ ਵੀ ਆਪਣੇ ਚੈਨਲ ਤੇ ਪਾ ਰੱਖੀ ਹੈ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਖੀਰੇ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅੱਜ ਇਸ ਰੈਸਪੀ ਨੂੰ ਆਪਾਂ ਆਪਣੇ ਘਰ ਦੇ ਵਿੱਚ ਹਰੀਆਂ ਸਬਜ਼ੀਆਂ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੈਲਦੀ ਰੈਸਪੀ ਹੈ। ਮੈਂ ਤੇ ਸਾਰੀਆਂ ਸਬਜ਼ੀਆਂ ਨੂੰ ਆਪਣੇ ਹਿਸਾਬ ਨਾਲ ਕੱਟਿਆ ਹੈ। ਆਪਾਂ ਜਿਸ ਹਿਸਾਬ ਨਾਲ ਸਬਜ਼ੀਆਂ ਨੂੰ ਕੱਟ ਕੇ ਪਾਉਣਾ ਹੋਵੇ, ਮੋਟਾ ਜਾਂ ਬਰੀਕ, ਉਸ ਹਿਸਾਬ ਨਾਲ ਕੱਟ ਲਵਾਂਗੇ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਇਹ ਸਾਰੀਆਂ ਸਬਜ਼ੀਆਂ ਹੁਣ ਮੈਂ ਇਸ ਤਰੀਕੇ ਨਾਲ ਕੱਟ ਲਈਆਂ ਨੇ। ਹੁਣ ਆਪਾਂ ਇਸ ਦੀ ਚਾਟ ਬਣਾ ਲਵਾਂਗੇ। ਉਸ ਦੇ ਲਈ ਤਵੇ ਉੱਪਰ ਬਟਰ ਲਗਾਵਾਂਗੇ। ਬਰਗਰ ਬਨ ਨੂੰ ਸੇਕ ਕੇ ਕ੍ਰਿਸਪੀ ਕਰ ਲਵਾਂਗੇ।
ਬਟਰ ਨੂੰ ਪਿਘਲਾ ਲਵਾਂਗੇ ਤੇ ਇਸ ਉੱਪਰ ਬਰਗਰ ਬਨ ਰੱਖਾਂਗੇ। ਬਰਗਰ ਬਨ ਨੂੰ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਬ੍ਰੈਡ ਦੀਆਂ ਕਈ ਹੋਰ ਰੈਸਪੀਜ਼ ਵੀ ਪਾਈਆਂ ਨੇ ਜੀ, ਤੇ ਆਲੂ ਨੂੰ ਬਿਨਾਂ ਉਬਾਲੇ ਤੋਂ ਉਸਦੇ ਪਰੌਂਠੇ ਵੀ ਬਣਾਏ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਬਹੁਤ ਈਜ਼ੀ ਰੈਸਪੀ ਹੈ। ਬਰਗਰ ਬਨ ਨੂੰ ਦੋਵਾਂ ਸਾਈਡ ਤੋਂ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਜੇਕਰ ਆਪਣਾ ਚਟਪਟਾ ਖਾਣ ਨੂੰ ਮਨ ਕਰੇ ਤੇ ਘਰ ਦੇ ਵਿੱਚ ਕੁਝ ਖਾਣ ਨੂੰ ਨਾ ਹੋਵੇ ਜਾਂ ਆਪਣਾ ਰੋਟੀ ਬਣਾਉਣ ਨੂੰ ਮਨ ਨਾ ਹੋਵੇ, ਤਾਂ ਆਪਾਂ ਇਸ ਤਰੀਕੇ ਨਾਲ ਝਟਪਟ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ। ਬਰਗਰ ਬਨ ਹੁਣ ਇਸ ਤਰੀਕੇ ਨਾਲ ਕ੍ਰਿਸਪੀ ਹੋ ਚੁੱਕੇ ਨੇ। ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਚਾਕੂ ਨਾਲ ਕੱਟ ਲਵਾਂਗੇ ਬਰਗਰ ਬਨਸ ਨੂੰ। ਇਹ ਬਹੁਤ ਈਜ਼ੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਛੋਟੇ ਛੋਟੇ ਪੀਸ ਕੱਟ ਲਵਾਂਗੇ ਬਰਗਰ ਬਨ ਦੇ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਪਣੇ ਹਿਸਾਬ ਨਾਲ ਇਸ ਦੇ ਪੀਸ ਕੱਟ ਲਵਾਂਗੇ। ਜਿੰਨੇ ਕੁ ਵੱਡੇ ਇਸ ਦੇ ਪੀਸ ਕੱਟਣੇ ਹੋਣ, ਉਨੇ ਕੁ ਵੱਡੇ ਪੀਸ ਕੱਟ ਲਵਾਂਗੇ।
ਇਸ ਤਰੀਕੇ ਨਾਲ ਬਰਗਰ ਬਨ ਤੋਂ ਬਹੁਤ ਹੀ ਟੇਸਟੀ ਚਾਟ ਬਣੇਗੀ। ਹੁਣ ਇਸ ਤਰੀਕੇ ਨਾਲ ਮੈਂ ਇਸ 'ਤੇ ਪੀਸ ਕੱਟ ਲਵਾਂਗੀ। ਹੁਣ ਇਸ ਤਰੀਕੇ ਨਾਲ ਮੈਂ ਇਸ ਨੂੰ ਕੱਟ ਲਿਆ ਹੈ। ਹੁਣ ਆਪਾਂ ਇਸ ਦੀ ਚਾਟ ਬਣਾਵਾਂਗੇ। ਕੱਟੇ ਹੋਏ ਬਰਗਰ ਬਨ ਦੇ ਵਿੱਚ ਟਮਾਟਰ ਪਾਵਾਂਗੇ, ਪਿਆਜ਼ ਪਾਵਾਂਗੇ, ਉਬਲੇ ਹੋਏ ਆਲੂ ਪਾਵਾਂਗੇ, ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਖੀਰਾ ਪਾਵਾਂਗੇ। ਆਪਾਂ ਇਸ ਚਾਟ ਦੇ ਵਿੱਚ ਉਬਲੇ ਹੋਏ ਛੋਲੇ ਵੀ ਪਾ ਸਕਦੇ ਹਾਂ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਾਟ ਦੇ ਵਿੱਚੋਂ। ਹਰਾ ਧਨੀਆ ਪਾਵਾਂਗੇ। ਸਬਜ਼ੀਆਂ ਨੂੰ ਮਿਕਸ ਕਰ ਲਵਾਂਗੇ। ਦੂਸਰੀ ਵੱਡੀ ਪਲੇਟ ਵਿੱਚ ਪਾ ਕੇ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਲਵਾਂਗੇ। ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਲਵਾਂਗੇ। ਇੱਕ ਚਮਚ ਗ੍ਰੀਨ ਸੌਸ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ ਜੀ, ਇਸ ਦੇ ਲਈ ਆਪਾਂ ਗ੍ਰੀਨ ਸੌਸ ਥੋੜ੍ਹੀ ਘੱਟ ਹੀ ਰੱਖਾਂਗੇ। ਟੋਮੈਟੋ ਸੌਸ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਚਟਪਟੀ ਚਾਟ ਬਣ ਕੇ ਤਿਆਰ ਹੋਏਗੀ। ਇੱਥੇ ਮੈਂ ਦੋ ਚਮਚ ਟੋਮੈਟੋ ਸੌਸ ਪਾਈ ਹੈ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਮਿਓਨੀਜ਼ ਪਾਵਾਂਗੇ।
ਮੈਂ ਇੱਥੇ ਤਿੰਨ ਚਮਚ ਮਿਓਨੀਜ਼ ਪਾਈ ਹੈ। ਹੁਣ ਆਪਾਂ ਇਸ ਦੇ ਵਿੱਚ ਅੱਧਾ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਆਪਾਂ ਇਸ ਦੇ ਵਿੱਚ ਸੌਸ ਵੀ ਪਾਈ ਹੈ ਤੇ ਹਰੀ ਮਿਰਚ ਵੀ ਪਾਈ ਹੈ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਚਟਪਟੇ ਟੇਸਟ ਦੇ ਲਈ ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਅੱਧਾ ਨਿੰਬੂ ਨਿਚੋੜਾਂਗੇ। ਨਿੰਬੂ ਦੇ ਬੀਜ ਕੱਢ ਲਵਾਂਗੇ। ਇੱਕ ਵਾਰ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਈਜ਼ੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਨਿੰਬੂ ਨਿਚੋੜ ਦੇਵਾਂਗੇ ਚਾਟ ਉੱਪਰ। ਚਮਚ ਨਾਲ ਮਿਕਸ ਕਰ ਲਵਾਂਗੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਚਾਟ ਬਣਦੀ ਹੈ। ਹੁਣ ਆਪਾਂ ਇਸ ਉੱਪਰ ਥੋੜ੍ਹਾ ਜਿਹਾ ਹੋਰ ਨਿੰਬੂ ਨਿਚੋੜਾਂਗੇ।
ਇਹ ਬਹੁਤ ਹੈਲਦੀ ਲੰਚ ਰੈਸਪੀ ਹੈ, ਆਪਾਂ ਇਸ ਨੂੰ ਲੰਚ ਵਿੱਚ ਵੀ ਖਾ ਸਕਦੇ ਹਾਂ। ਨਿੰਬੂ ਨਿਚੋੜਨ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਜਦੋਂ ਵੀ ਆਪਣਾ ਚਾਟ ਖਾਣ ਨੂੰ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੀ ਚਾਟ ਨੂੰ ਘਰ ਵਿੱਚ ਬਣਾ ਕੇ ਖਾ ਸਕਦੇ ਹਾਂ ਜੀ। ਇਹ ਚਾਟ ਬਹੁਤ ਟੇਸਟੀ ਲੱਗਦੀ ਹੈ। ਆਪਾਂ ਇਸ ਚਾਟ ਨੂੰ ਘਰ ਵਿੱਚ ਪਈਆਂ ਚੀਜ਼ਾਂ ਦੇ ਨਾਲ, ਘਰ ਵਿੱਚ ਪਈਆਂ ਸਬਜ਼ੀਆਂ ਦੇ ਨਾਲ ਬਣਾ ਕੇ ਤਿਆਰ ਕਰ ਲਿਆ ਹੈ। ਇਹ ਚਾਟ ਨੂੰ ਬਣਾਉਣ ਦੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈ। ਆਪਣਾ ਜਦੋਂ ਵੀ ਮਨ ਕਰੇ ਆਪਾਂ ਇਸ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਦੇ ਲਈ ਕੋਈ ਆਪਾਂ ਨੂੰ ਸਬਜ਼ੀਆਂ ਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈ। ਆਪਾਂ ਝਟਪਟ ਇਸ ਰੈਸਪੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ ਮਿਕਸ ਹੋ ਕੇ ਤਿਆਰ ਹੈ। ਇਸ ਤਰੀਕੇ ਦੀ ਚਾਟ ਬਣ ਚੁੱਕੀ ਹੈ। ਆਪਾਂ ਇਸ ਚਾਟ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਸ ਤਰੀਕੇ ਦੀ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਚਾਟ ਉੱਪਰ ਨਿੰਬੂ ਰੱਖ ਕੇ ਸਰਵ ਕਰਾਂਗੇ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।